ਮਾਨਸਾ ਭਿੱਖੀ ਦੇ SBI bank ਦੇ ਵਿੱਚ ਹੋਈ 80,000 ਦੀ ਚੋਰੀ। ਬਾਪੂ ਜੀ ਆਏ ਸੀ ਪੈਸੇ ਜਮ੍ਹਾਂ ਕਰਾਉਣ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਹੈਲਪ ਲਈ ਇਹ ਵੀਡੀਓ ਸ਼ੇਅਰ ਕਰਨੀ ਬਹੁਤ ਜ਼ਰੂਰੀ ਹੈ, ਤਾਂ ਜੋ ਕਿਸੇ ਦੇ ਪੈਸੇ ਵਾਪਸ ਆ ਸਕਣ। ਜਿਹੜੀ ਲਾਲ ਚੁੰਨੀ ਵਾਲੀ ਔਰਤ ਹੈ, ਇਹ ਦੇਖੋ ਬੈਗ ਦੇ ਵਿੱਚੋਂ ਪੈਸੇ ਚੋਰੀ ਕਰ ਰਹੀ ਹੈ। ਤਾਂ ਵੱਧ ਤੋਂ ਵੱਧ ਵੀਡੀਓ ਨੂੰ ਵਾਇਰਲ ਕਰ ਦਿਓ। ਬਾਪੂ ਜੀ ਤੋਂ ਸੁਣੋ ਵੀ ਸਾਰੀ ਹਕੀਕਤ, ਇਹ ਕੀ ਹੋਇਆ ਤੇ ਕਿੰਨੇ ਪੈਸੇ ਉਹਨਾਂ ਦੇ ਚੋਰੀ ਹੋਏ ਨੇ।
ਜਨਕ ਸਿੰਘ ਜੀ, ਅਤਲਾ ਕਲਾਂ।
ਅਤਲਾ ਕਲਾਂ। ਕਿੰਨੇ, 12 ਵਜੇ ਦੀ ਗੱਲ ਆ ਬਾਬਾ ਇਹ?
12 ਵਜੇ ਦੀ ਗੱਲ ਆ।
ਅੱਛਾ, ਤੇ ਤੂੰ ਪੈਸੇ ਕਢਾ ਕੇ ਝੋਲੇ ਦੇ ਵਿੱਚ ਰੱਖ ਲਏ ਸੀ ਹੈਂ?
ਨਹੀਂ, ਮੈਂ ਜਮ੍ਹਾਂ ਕਰਾਉਂਦਾ ਸੀ 1,36,000।
ਅੱਛਾ।
ਜਮ੍ਹਾਂ ਕਰਾ ਕੇ ਜਦੋਂ ਵੋਚਰ ਅੰਦਰ ਫੜਾਉਣ ਲੱਗਿਆ, ਮੇਰੇ ਬੈਗ ਚੋਂ ਕੱਢ ਕੇ ਲੈ ਗਏ।
ਬੈਗ ਚੋਂ ਕੱਢ ਕੇ ਲੈ ਗਏ?
ਹਾਂ।
ਤੇ ਤੈਨੂੰ ਫਿਰ ਕਦੋਂ ਪਤਾ?
50,000 ਬਾਕੀ ਰਹਿ ਗਏ। ਜਦੋਂ ਮੈਂ ਪੂਰੇ ਨਾ ਹੋਏ ਪੈਸੇ, ਮੈਂ ਵਾਪਸ ਹੋ ਕੇ ਕੁਰਸੀਆਂ ਤੇ ਬਹਿ ਕੇ ਗਿਣਨ ਲੱਗਿਆ, ਮੈਂ ਕਿਹਾ ਯਾਰ ਪੈਸੇ ਕਿੱਧਰ ਗਏ?
ਅੱਛਾ, ਉਦੋਂ ਪਤਾ ਲੱਗ ਗਿਆ ਸੀ?
ਉਦੋਂ ਪਤਾ ਲੱਗ ਗਿਆ।
ਤੇ ਹੁਣ ਰਪਟ ਦੇਤੀ ਥਾਣੇ?
ਰਪਟ ਥਾਣੇ ਦਿੱਤੀ।
ਹੁਣ ਥਾਣੇ ਵਾਲੇ ਕੀ ਕਹਿੰਦੇ ਨੇ?
ਥਾਣੇ ਵਾਲੇ ਕਾਰਵਾਈ ਕਰੀ ਜਾਂਦੇ ਨੇ।
ਕਰੀ ਜਾਂਦੇ ਨੇ?
ਜਾਂਦੇ ਨੇ।
ਠੀਕ ਹੈ।